ਜਿਸ ਹਿਸਾਬ ਨਾਲ ਅਰੈਸਟ ਹੋਏ, ਫਿਰ ਤੁਸੀਂ ਹੈਬੀਅਸ ਕਾਰਪਸ ਫਾਈਲ ਕੀਤੀ, ਹੁਣ ਥਾਣੇ ਬੈਠੇ ਨੇ ਮਟੌਰ, ਕੀ ਪੂਰਾ ਪ੍ਰੋਸੈਸ ਹੈ, ਕੀ ਦਲੀਲਾਂ ਸੀਗੀ ਔਰ ਕਿਆ ਥਾਣੇ ਤੋਂ ਰਿਲੀਜ਼ ਹੋਣੇ?
ਜੀ, ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੇ ਤਹਿਤ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਡਿਟੇਨਿਊ ਪੁਸ਼ਪਿੰਦਰਪਾਲ ਸਿੰਘ ਧਾਲੀਵਾਲ, ਪਿੰਕੀ ਧਾਲੀਵਾਲ ਹਜੇ ਥਾਣੇ 'ਚ ਹੈ, ਜੋ ਅਸੀਂ ਕੱਲ੍ਹ ਕਨਫਰਮ ਕੀਤੀ ਹੈ ਅਤੇ ਥਾਣੇ ਤੋਂ ਹੀ ਰਿਲੀਜ਼ ਕਰਨ ਦੇ ਆਰਡਰ ਹੋਏ।
ਜੀ, ਅ, ਤੁਸੀਂ ਦਲੀਲਾਂ ਕੀ ਦਿੱਤੀਆਂ, ਕਿਉਂਕਿ ਹੈਬੀਅਸ ਕਾਰਪਸ ਨੌ ਤਰੀਕ ਨੂੰ ਫਾਈਲ ਕੀਤੀ ਸੀ ਸ਼ਾਇਦ?
ਜੀ, ਹੇਬੀਅਸ ਅੱਠ ਤਰੀਕ ਨੂੰ ਫਾਈਲ ਹੋਈ ਸੀ, ਜਦੋਂ ਵਾਰੰਟ ਅਫਸਰ ਮਾਨਯੋਗ ਹਾਈ ਕੋਰਟ ਨੇ ਅਪੁਆਇੰਟ ਕੀਤੇ ਸੀ।
ਅੱਠ ਤਰੀਕ ਨੂੰ। ਤੇ ਹੁਣ ਥਾਣੇ ਤੋਂ ਛੱਡਿਆ ਜਾਏਗਾ?
ਥਾਣੇ ਤੋਂ ਛੱਡਿਆ ਜਾਊਗਾ ਜੀ।
ਕਦੋਂ ਕੁ ਤੱਕ ਰਿਹਾਈ ਹੋਊ?
ਹਾਂਜੀ।
ਕਦੋਂ ਕੁ ਤੱਕ ਰਿਹਾਈ? ਕਿੰਨਾ ਕੁ ਸਮਾਂ ਹੋਰ ਲੱਗ ਜੂਗਾ ਫਿਰ?
ਜੀ, ਉਹ ਹਾਈ ਕੋਰਟ ਦੇ ਆਰਡਰ ਹੋ ਗਏ ਨੇ ਜੀ, ਹੁਣ ਕਾਗਜ਼ੀ ਕਾਰਵਾਈ ਕਰ ਰਹੇ ਨੇ ਅਫਸਰ, ਉਹ ਜਿਵੇਂ ਖਤਮ ਹੋਊਗੀ ਨਾਲ ਦੇ ਨਾਲ ਛੱਡਣਾ ਛੱਡਣ।
ਅੱਠ ਸੈਕਸ਼ਨ ਲੱਗੇ ਸੀਗੇ ਧੋਖਾਧੜੀ ਦੇ, ਵੱਖ ਵੱਖਰੇ ਹੋਰ ਇੰਸਟੀਟਿਊਸ਼ਨ ਵਾਲੇ ਵੀ, ਉਹ ਉਹਨਾਂ ਨੂੰ ਕਿਵੇਂ ਦੇਖਿਆ ਗਿਆ ਕਿ ਇਹ ਕਿਸ ਤਰੀਕੇ ਨਾਲ ਲਾਏ ਗਏ ਨੇ? ਇੱਕ ਪੱਖ ਸੁਣ ਕੇ ਜਿਹੜੀਆਂ ਅ, ਅ, ਲਗਾ ਦਿੱਤੀ ਗਈਆਂ ਨੇ ਧਾਰਾਵਾਂ।
ਜੀ, ਸੈਕਸ਼ਨ ਤਾਂ ਕਾਫੀ ਲੱਗੇ ਹੋਏ ਨੇ, ਬਟ ਗੱਲ ਇਹ ਆ, ਅਸੀਂ ਹਾਈ ਕੋਰਟ ਦੇ ਵਿੱਚ ਸਿਰਫ ਆਪਣੀ ਕਸਟਡੀ ਦੇ ਬੇਸ 'ਤੇ ਆਰਗਿਊ ਕੀਤਾ ਸੀ ਕਿ ਇੱਕ ਪ੍ਰੋਸੀਜਰ ਹੁੰਦਾ, ਉਹ ਪ੍ਰੋਸੀਜਰ ਦੇ ਤਹਿਤ ਅਸੀਂ ਇੱਕ ਹੇਬੀਅਸ ਫਾਈਲ ਕੀਤੀ ਸੀ। ਅਸੀਂ ਆਪਣਾ ਪੱਖ ਰੱਖਿਆ ਸੀ, ਸਰਕਾਰ ਨੇ ਆਪਣਾ ਪੱਖ ਰੱਖਿਆ ਸੀ। ਹਜੇ ਉਹਦੇ ਉੱਤੇ ਡਿਟੇਲ ਇਨਕੁਆਇਰੀ ਹੋਣੀ ਹੈ। ਇੱਕ ਵਾਰੰਟ ਅਫਸਰ ਅਪੁਆਇੰਟ ਹੋਈ ਸੀ, ਵਾਰੰਟ ਅਫਸਰ ਦੀ ਹਜੇ ਰਿਪੋਰਟ ਆਉਣੀ ਹੈ ਸਾਡੇ ਕੋਲ। ਮਾਨ ਮਾਨਯੋਗ ਹਾਈ ਕੋਰਟ ਕੋਲੋਂ ਰਿਪੋਰਟ ਪਹੁੰਚ ਚੁੱਕੀ ਹੈ। ਜਦੋਂ ਸਾਨੂੰ ਕਾਪੀ ਮਿਲੂਗੀ, ਅਸੀਂ ਉਹ ਪੜ੍ਹਾਂਗੇ, ਤਾਂ ਹੀ ਅਸੀਂ ਤੁਹਾਨੂੰ ਅੱਗੇ ਦੱਸ ਪਾਵਾਂਗੇ ਕਿ ਉਹਦੇ ਵਿੱਚ ਕੀ ਲਿਖਿਆ ਸੀ।
ਤੁਹਾਨੂੰ ਇਹ ਖਦਸ਼ਾ ਨਹੀਂ ਕਿ ਇਸ ਤੋਂ ਬਾਅਦ ਫਿਰ ਅੱਗੇ ਹੋਰ ਨਵੇਂ ਪਰਚੇ ਦੇ ਵਿੱਚ ਨਾਮ ਆ ਸਕਦਾ, ਜਿਸ ਤਰੀਕੇ ਨਾਲ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਹੋ ਰਹੀਆਂ ਨੇ, ਜਿਵੇਂ ਕਾਕਾ ਸਿੰਘ ਉਹਨੇ ਸ਼ਿਕਾਇਤ ਦਿੱਤੀ, ਸ਼ਰੀਫ ਬਰਾੜ ਨੇ ਦਿੱਤੀ ਹੈ, ਖਦਸ਼ਾ ਤੁਹਾਨੂੰ ਕਿ ਗ੍ਰਿਫਤਾਰੀ ਫਿਰ ਹੋ ਸਕਦੀ ਹੈ, ਨਹੀਂ ਛੱਡਿਆ ਜਾ ਸਕਦਾ?
ਜੀ, ਦਰਖਾਸਤ ਦੇਣਾ ਹਰੇਕ ਦਾ ਕਾਨੂੰਨੀ ਹੱਕ ਹੈ, ਕੋਈ ਵੀ ਦਰਖਾਸਤ ਦੇ ਸਕਦਾ, ਬਟ ਸਾਡਾ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਸਾਡਾ ਇਹੀ ਹੈ ਕਿ ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਹੈ ਜਿਹੜੀ, ਉਹ ਬਹੁਤ ਛੋਟੀ ਜਿਹੀ ਕੁਛ ਬੰਦਿਆਂ ਦੇ ਨਾਲ ਹੈ, ਬਟ ਇਹ ਛੋਟੀ ਜਿਹੀ ਇੰਡਸਟਰੀ ਪੂਰੇ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਡੋਮੀਨੇਟਿੰਗ ਹੈ।
ਹੂੰ ਹੂੰ
ਅਸੀਂ ਨਹੀਂ ਚਾਹੁੰਦੇ ਕੋਈ ਵੀ ਪ੍ਰੋਡਿਊਸਰ, ਕੋਈ ਵੀ ਆਰਟਿਸਟ, ਕੋਈ ਵੀ ਕੰਪਨੀ ਇੱਕ ਦੂਜੇ ਦੇ ਨਾਲ ਲੜੇ। ਸਾਡਾ ਮੈਸੇਜ ਕਲੀਅਰ ਹੈ ਕਿ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਇੱਕ ਪ੍ਰੋਡਿਊਸਰ ਆਪਣਾ ਕੰਮ ਕਰ ਰਿਹਾ, ਸਿੰਗਰ ਆਪਣਾ ਕੰਮ ਕਰ ਰਿਹਾ, ਸਾਰਿਆਂ ਪੂਰਾ ਪੰਜਾਬੀ ਮਿਊਜ਼ਿਕ ਇੰਡਸਟਰੀ ਬੂਮ 'ਤੇ ਹੈ। ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਇਹੋ ਜਿਹੀ ਪ੍ਰੋਬਲਮ ਆਈ ਹੈ ਜਾਂ ਅੱਗੇ ਆਊਗੀ, ਤਾਂ ਇਹਦੇ ਵਿੱਚ ਕੋਈ ਵੀ ਡਿਸਪਿਊਟ ਨਾ ਰਵੇ, ਰਜ਼ਾ ਰਜ਼ਾਮੰਦੀ ਦੇ ਨਾਲ ਰਾਜ਼ੀਨਾਮੇ ਹੋਣ, ਕੋਈ ਵੀ ਡਿਸਪਿਊਟ ਕਦੇ ਰਹੇ ਹੀ ਨਾ।
ਹੂੰ।
ਸਾਡਾ ਕੋਈ ਵੀ ਨਹੀਂ ਹੈ ਕਿ ਅਸੀਂ ਕਿਸ ਕਿਸੇ ਨੂੰ ਕੁਛ ਦਿਖਾਉਣਾ ਹੈ ਜਾਂ ਕੋਈ ਸਾਡੇ ਖਿਲਾਫ ਕੋਈ ਦਰਖਾਸਤ ਦੇਵੇ। ਅਸੀਂ ਸਭ ਕੁਝ ਇਹਨੂੰ ਸੈਟਲ ਕਰਨਾ ਚਾਹੁੰਦੇ ਹਾਂ।
ਹੂੰ, ਠੀਕ ਹੈ ਜੀ। ਠੀਕ ਹੈ।
ਬਿਲਕੁਲ ਰੋਂਗ ਐਲੀਗੇਸ਼ਨ। ਇੱਕ ਵੀ ਚੀਜ਼ ਅਗਰ ਸੱਚ ਹੋ ਜਾਏਗੀ ਨਾ, ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ। ਉਹ ਇੰਨੀ ਮੀਨ ਔਰ ਇੰਨੀ ਉਹਦੇ ਬਾਰੇ ਕੁਝ ਕਹਿਣਾ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ, you know ਉਹ ਕੁੜੀ ਕਿਸੇ ਪਿੰਕੀ ਧਾਲੀਵਾਲ, ਪਿੰਕੀ ਧਾਲੀਵਾਲ ਪੂਰੇ ਏਰੀਆ ਨੂੰ ਪੁੱਛੋ, ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਧਾਲੀਵਾਲ ਨੂੰ।
ਪਿੰਕੀ ਧਾਲੀਵਾਲ ਦਾ ਕਹਿਣਾ ਸੀ ਵੀ ਇਹ ਬੱਚਿਆਂ ਨੂੰ ਪਾਲਿਆ।
ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਇਓ, ਇੱਕ ਲੱਭਿਓ ਮਾੜਾ ਜਿਹਾ।
ਅੱਛਾ, ਸੁਨੰਦਾ ਦੀ ਇੱਕ ਪੁਰਾਣੀ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਕਹਿ ਰਹੀ ਆ ਮੈਂ ਉਸ ਘਰ ਦੀ ਧੀ ਆ ਤੇ ਮੈਨੂੰ ਧੀਆਂ ਵਾਂਗੂ ਰੱਖਿਆ ਹੈ।
ਹਾਂ ਹਾਂ ਹਮੇਸ਼ਾ ਭਾਜੀ ਹੁਣਾਂ ਨੇ ਆਪਣੇ ਬੇਟੇ ਅੱਡ ਕੀਤੇ ਹੋਏ ਸੀਗੇ, ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ।
ਇੱਥੇ ਵੀ ਰਹਿੰਦੇ ਰਹੇ ਹੋ?
ਇੱਥੇ ਸਾਰਾ ਟਾਈਮ।
ਸੁਨੰਦਾ ਇਸੇ ਘਰ 'ਚ ਰਹਿੰਦੀ ਰਹੀ ਆ?
ਹਾਂਜੀ, ਇਸੇ ਘਰ ਦੇ ਵਿੱਚ ਰਹਿੰਦੀ ਰਹੀ ਆ।
ਕਿੰਨਾ ਸਮਾਂ ਸੁਨੰਦਾ ਰਹੀ ਹੈ ਇਸ ਘਰ ਦੇ ਅੰਦਰ?
ਇਸ ਘਰ ਦੇ ਅੰਦਰ ਉਹ ਛੇ ਕੁ ਸਾਲ ਤਾਂ ਰਹੀ ਹੈ।
ਪਰ ਹੁਣ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ, ਉਹ ਵੀ ਕਹਿੰਦੇ ਸਾਡੇ ਨਾਲ ਵੀ ਇਸ ਤਰ੍ਹਾਂ ਹੋਇਆ।
ਦੇਖੋ ਜੀ, ਉਹ ਕਲਾਕਾਰ, ਉਹਨਾਂ ਦੇ ਨਾਲ ਭਾਜੀ ਦਾ ਕੀ ਰੌਲਾ ਹੈ? ਕੋਈ ਰੌਲਾ ਨਹੀਂ ਹੈ। ਭਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ, ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛ ਲਓ ਤੁਸੀਂ, ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ।
ਹੂੰ
ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ, ਸਾਡੇ ਲਈ ਕਿ ਸਭ ਦੇ ਲਈ। ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਦਾਂ ਕਿੰਨਾ ਮਾੜਾ ਨਹੀਂ ਕਰ ਸਕਦੇ ਉਹ, ਪਤਾ ਨਹੀਂ ਕਿਉਂ, ਕਿਉਂਕਿ ਉਹ ਇਹ
ਹੂੰ ਕਈ ਆਰਟਿਸਟ ਹੋਰ ਵੀ ਸਾਹਮਣੇ ਆਏ ਆ, ਕਾਕਾ ਆਇਆ ਜਾਂ ਸ਼੍ਰੀ
ਕੀ ਕਰ ਰਹੇ ਹੋ?
ਕਾਕੇ ਕੁੱਕੇ, ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੁੱਕੇ ਨੂੰ।
ਬਰਾੜ ਜਾਂ ਕੋਈ ਹੋਰ ਹੋਰ ਲੋਕ ਨੇ। ਹੂੰ
ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ, ਉਹ ਉਹਦੇ ਨਾਲ ਹੀ ਆਏ।
ਹੂੰ
That's it.
ਅੱਛਾ, ਕੋਈ ਸਮਾਨ ਵੀ ਲੈ ਕੇ ਗਈ ਹੈ ਪੁਲਿਸ ਹੁਣ ਇੱਥੋਂ ਘਰ ਤੋਂ,
ਪਰ
ਉਹ ਕੀ ਹੈ?
ਉਹ ਕੀ ਹੈ?
ਉਹ ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ, ਉਹ ਟਰੋਫੀਜ਼ ਨੇ।
ਉਹਦੇ ਵਿੱਚ ਇੱਕ ਕੋਈ ਸੁਨੰਦਾ ਸ਼ਰਮਾ ਨਾਲ ਜੁੜਿਆ ਹੋਇਆ ਸਮਾਨ ਹੈ ਜਾਂ ਕੁਝ ਕੀ ਹੈ?
ਨਹੀਂ, I don't know.
Investigation the part ਹੋਊਗਾ ਕੁਝ ਵੀ ਜੋ।
ਹਾਂ, ਇਨਵੈਸਟੀਗੇਸ਼ਨ ਦਾ ਪਾਰਟ, that's it.
ਅੱਛਾ, ਤੁਹਾਡਾ Introduction ਵੀ ਮੈਂ ਚਾਹੁੰਦਾ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ, ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ, ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ।
ਹਾਂ, ਤੁਸੀਂ ਕੌਣ ਹੋ ਜੀ?
ਮੈਂ ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ, ਰਾਈਟ?
ਹੂੰ
ਹਾਂਜੀ।
ਚਲੋ ਠੀਕ,
ਸਾਡੇ ਭਾਜੀ ਨੇ ਉਹ ਬਹੁਤ ਪਿਆਰੇ ਭਾਜੀ ਨੇ ਉਹ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੂਗਾ।
ਹਾਂਜੀ।
ਤੁਸੀਂ ਐ ਦੇਖਿਓ, ਹੁਣ ਤੱਕ ਉਹ ਚੜ੍ਹਦੀ ਕਲਾ 'ਚ ਹੀ ਰਹੇ ਹੈ,
ਹੂੰ
ਹੂੰ
ਕਿਉਂਕਿ ਉਹਨਾਂ ਨੇ ਕਦੀ ਕਿਸੇ ਦੇ ਨਾਲ ਮਾੜਾ ਨਹੀਂ ਕਰਿਆ ਕਦੀ
ਹੂੰ
ਕੋਈ ਗੱਲਬਾਤ ਹੋਈ ਹੈ ਤੁਹਾਡੀ ਪਿੰਕੀ ਧਾਲੀਵਾਲ ਦੇ ਨਾਲ?
ਕਿਸ
ਕੀ ਕਿਹਾ ਉਹਨਾਂ ਨੇ, ਕਿਸ ਤਰੀਕੇ?
ਪਿੰਕੀ ਜੀ ਨਾਲ ਕੀ ਕਿਹਾ ਉਹਨਾਂ ਨੇ, ਕੀ ਗੱਲਬਾਤ ਹੈ?
ਬਸ ਕੁਛ ਨਹੀਂ, ਉਹ ਕਹਿੰਦੇ ਭੈਣ ਜੀ ਮੈਂ ਵਧੀਆ, ਕੋਈ ਚੱਕਰ ਨਹੀਂ।
ਹੂੰ
ਹੂੰ
He
ਕਿਉਂਕਿ ਕੱਲ੍ਹ ਉਹ ਕਹਿੰਦੇ
ਅੱਛਾ, ਇੱਕ
is very fine.
C
ਬਿਆਨ ਪਿੰਕੀ ਜੀ ਦਾ ਆਇਆ ਸੀ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗੇ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ, ਕਿਸੇ ਨੂੰ ਚੱਪਲਾਂ ਚੋਂ ਚੁੱਕ ਕੇ ਜਹਾਜ਼ 'ਚ ਬਿਠਾਉਂਗੇ ਤਾਂ ਐਦਾਂ ਹੋਏਗਾ, ਇਹ ਬਿਆਨ ਸੀ।
Naturally, naturally, naturally,
ਉਹਦੇ ਤੇ ਵੀ ਰਿਐਕਟ ਕੀਤਾ ਸੁਨੰਦਾ ਸ਼ਰਮਾ ਨੇ, ਉਹਦੇ ਉਹਨੇ ਕਿਹਾ ਕਿ ਮੈਂ ਤਾਂ ਕਿੰਨੇ ਚਿਰ ਦਾ
ਬਿਲਕੁਲ ਸੇਮ। ਉਹ ਇੱਥੋਂ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ, ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ। ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ, ਬਿਠਾਓ ਉਹਨੂੰ ਸਾਹਮਣੇ, ਉਹਨੂੰ ਪੁੱਛੀਏ ਪਿੰਕੀ ਭਾਜੀ।
ਕਿਉਂ ਕਰ ਰਹੀ ਹੈ ਸੁਨੰਦਾ ਐਵੇਂ?
ਉਹਦਾ ਦਿਮਾਗ ਚੱਲਿਆ ਹੋਇਆ ਬਸ
ਹੂੰ
ਪਿੱਛੇ ਹੈ ਕੋਈ ਇਹਦੇ ਪਿੱਛੇ ਹੈ ਕੋਈ?
ਹੈ। ਹਾਂ, ਨੈਚੁਰਲੀ ਕੋਈ ਕੁਛ ਨਾ। ਦੇਖੋ ਜੀ, ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ, ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾਹ ਪਾਇਆ, you
ਹੂੰ ਹੂੰ
ਪਰ ਜਿਹੜੇ ਅੱਜ ਕਲਾਕਾਰ ਬੋਲ ਰਹੇ ਨੇ, ਉਦੋਂ ਬਾਅਦ ਹੀ ਜਿਹੜੇ ਆ, ਅ, ਦੁਬਾਰਾ ਸੁਨੰਦਾ ਸ਼ਰਮਾ ਦੇ ਬਾਅਦ ਬੋਲਣਾ ਸ਼ੁਰੂ ਕੀਤਾ।
know.
ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਇਹਨਾਂ ਬਾਰੇ ਬੋਲਿਆ।
ਦੇਖੋ ਜੀ, ਇਹ ਤਾਂ ਹੁਣ ਬਹੁਤ ਬਹੁਤੀ ਨੌਲੇਜ ਤਾਂ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ, ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਘਰ ਦੇ ਵਿੱਚ ਖੜ੍ਹੇ ਹੋ, ਉਹ ਘਰ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਐਂ ਲਾ ਲਓ ਕਿ ਗੁਰਦੁਆਰਾ ਲਗਾ ਲਓ।
ਠੀਕ
ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ, ਬੱਚਿਆਂ ਦੀ ਤਰ੍ਹਾਂ ਰੱਖਿਆ ਉਸਨੂੰ,
ਠੀਕ ਹੈ,
ਚਲੋ ਠੀਕ,
ਫੁੱਲਾਂ ਵਾਂਗੂ। ਮੈਂ ਕਹਿੰਦੀ ਹਾਂ ਬਈ ਕੀ ਨਹੀਂ ਕੀਤਾ ਸੁਨੰਦਾ ਦੇ ਲਈ, ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ, ਸੁਨੰਦਾ ਦੀ ਤੁਸੀਂ ਵੀਡੀਓ ਦੇਖੋ ਪੁਰਾਣੀਆਂ, ਜੇ ਤੁਸੀਂ ਕਹੋ ਤੁਹਾਨੂੰ ਭੇਜ ਦਿੰਦੇ,
ਹੂੰ
ਠੀਕ ਹੈ।
ਠੀਕ ਹੈ, ਚਲੋ ਠੀਕ ਹੈ,
ਕੀ ਕੀ ਕਰਦੀ ਰਹੀ ਆ।
ਠੀਕ ਹੈ,
ਠੀਕ ਹੈ ਜੀ, thank you so
ਹਾਂਜੀ।
ਬਿਲਕੁਲ ਜੀ, ਦੇਖੋ
much.
ਕੋਈ ਨਹੀਂ, ਕੋਈ ਨਹੀਂ।
ਠੀਕ ਹੈ।
ਸਰ, ਮਾੜਾ ਦੱਸ ਦਿਓ ਮਾੜਾ ਜਿਹਾ। ਸਰ, ਲੈ ਕੇ ਆਏ ਹੋ, ਕੁਝ ਬਰਾਮਦਗੀ ਹੋਈ ਆ, ਕੀ ਕੀ ਲੈ ਕੇ ਗਏ?
ਕੋਈ ਗੱਲ ਨਹੀਂ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਦੋਂ ਕੰਪਲੀਟ ਹੋਊਗੀ ਅਸੀਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ। Thank you.
ਕਲਾਕਾਰਾਂ ਦਾ ਮਾਮਲਾ ਹੈ, ਦੇਖੋ ਮਤਲਬ ਕੀ ਤੁਸੀਂ ਕਿਵੇਂ
ਉਹ ਵੀ ਤੁਹਾਡਾ
ਬਾਈ ਠੀਕ ਹੋ ਜਾਣਾ ਬਾਈ, ਕੁਝ ਨਹੀਂ, ਪਲੀਜ਼ ਪਲੀਜ਼ ਪਲੀਜ਼, ਸੌਰੀ।
ਬਾਈ ਬਾਈ ਦੱਸ ਦੋ ਬਾਈ ਬਾਈ ਕੀ ਕਹਿਣਾ?